ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਆਏ ਗਾਰਡਨ ਦੇ ਵਿੱਚ। ਜਿਵੇਂ ਉਸ ਦਿਨ ਆਪਾਂ ਵੀਡੀਓ ਤੁਹਾਨੂੰ ਦੱਸਿਆ ਸੀ ਵੀ ਸਾਡੀ ਪਾਲਕ ਕਰਕੇ ਬਹੁਤ ਸੋਹਣੀ ਹੋਈ ਆ। ਇਹਦੀ ਪਾਲਕ ਦੀ ਅੱਜ ਆਪਾਂ ਕਟਿੰਗ ਕਰਨੀ ਆ। ਇਹਦਾ ਇੱਕ ਤੇ ਬਣਾਉਣਾ ਸੀ ਸਾਗ ਤੇ ਇੱਕ ਆਪਾਂ ਬਣਾਵਾਂਗੇ ਜੀ ਪਕੌੜੇ। ਪਕੌੜੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਕਿ ਜਿਵੇਂ ਕਈ ਭੈਣਾਂ ਦੀ ਇਹ ਬਹੁਤ ਸਵਾਲ ਹੁੰਦੇ ਕਿ ਮੈਡਮ, ਅਸੀਂ ਤੇਲ ਨੂੰ ਅਵੋਇਡ ਕਰਨਾ ਚਾਹੁੰਦੇ ਹਾਂ, ਅਸੀਂ ਜ਼ਿਆਦਾ ਤੇਲ ਨਹੀਂ ਖਾਣਾ ਚਾਹੁੰਦੇ, ਪਰ ਫਿਰ ਵੀ ਦਿਲ ਤੇ ਕਰਦਾ ਹੀ ਹੈ ਹਨਾ ਪਕੌੜੇ ਵਗੈਰਾ ਖਾਣ ਨੂੰ। ਤੇ ਤੁਸੀਂ ਇਸ ਤਰੀਕੇ ਨਾਲ ਜਿਵੇਂ ਆਪਾਂ ਅੱਜ ਦੱਸਣ ਲੱਗੇ ਉਸ ਤਰ੍ਹਾਂ ਤੁਸੀਂ ਬਣਾਓਗੇ ਪਕੌੜੇ ਤੇ ਤੇਲ ਬਹੁਤ ਘੱਟ ਉਹ ਚੂਸਣਗੇ। ਜਿਵੇਂ ਕਈ ਲੋਕ ਪਕੌੜੇ ਕੱਢ ਕੇ ਟਿਸ਼ੂ ਵੀ ਥੱਲੇ ਰੱਖਦੇ ਆ ਵੀ ਇਹ ਜੋ ਜਿਹੜਾ ਤੇਲ ਆ ਐਕਸਟਰਾ ਨਿਕਲ ਜੇ, ਪਰ ਫਿਰ ਵੀ ਜਿਹੜੇ ਪਕੌੜੇ ਜਦੋਂ ਤਲਦੇ ਹੁੰਦੇ ਨਾ, ਉਦੋਂ ਤੇਲ ਬਹੁਤ ਚੂਸ ਲੈਂਦੇ ਆ। ਆਪਾਂ ਅੱਜ ਇਹਦੇ ਵਿੱਚ ਇੱਕ ਤਰੀਕਾ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਪਕੌੜੇ ਬਹੁਤ ਘੱਟ ਤੇਲ ਚੂਸਣਗੇ। ਸੋ ਹੁਣ ਪਹਿਲਾਂ ਆਪਾਂ ਪਾਲਕ ਦੀ ਕਟਿੰਗ ਕਰ ਲੈਂਦੇ। ਇਹ ਇਹਦੇ ਵਿੱਚ ਜਿਹੜਾ ਤੁਸੀਂ ਵੇਖ ਸਕਦੇ ਹੋ, ਇਹਨੂੰ ਕੁਲਫਾ ਕਿਹਾ ਜਾਂਦਾ। ਕੁਲਫੇ ਦੀ ਪਛਾਣ ਆਪਾਂ ਤੁਹਾਨੂੰ ਕਰਾ ਦਿੰਨੇ ਆ। ਵੱਡਾ ਇਦਾਂ ਹੁੰਦਾ, ਇਹਦੇ ਪੀਲੇ ਪੀਲੇ ਫੁੱਲ ਲੱਗੇ ਹੁੰਦੇ ਆ ਤੇ ਛੋਟਾ ਇਦਾਂ ਹੁੰਦਾ। ਇਹ ਦੇਖੋ, ਇਦਾਂ ਦਾ ਹੁੰਦਾ। ਬਹੁਤ ਹੀ ਜ਼ਿਆਦਾ ਇਹ ਵੀ ਵਧੀਆ ਹੁੰਦਾ ਵਾ, ਨਿੱਕ ਸੁੱਕ ਦੇ ਸਾਗ 'ਚ ਪੈਂਦਾ। ਇਹ ਸਾਰੀਆਂ ਕੁਦਰਤੀ ਆਪਣੇ ਵਾਸਤੇ ਦਵਾਈਆਂ ਹੁੰਦੀਆਂ। ਇਹਨੂੰ ਅਸੀਂ ਪੁੱਟਦੇ ਨਹੀਂ, ਇਹ ਸਾਗ 'ਚ ਵਰਤਾਂਗੇ ਤੇ ਜਿਹੜੀ ਕੂਲੀ ਕੂਲੀ ਪਾਲਕ ਉਹ ਆਪਾਂ ਪਕੌੜਿਆਂ 'ਚ ਵਰਤਾਂਗੇ। ਇਸ ਕਰਕੇ ਮੈਂ ਸਾਰੀ ਕੱਟ ਰਹੀ ਹਾਂ। ਤੁਸੀਂ ਕੁਝ ਵੀ ਆਪਣੀ ਪੂਰੀ ਮਿਹਨਤ ਕਰਕੇ ਬੀਜੋ ਨਾ, ਚਾਹੇ ਉਹ ਜਿਵੇਂ ਆਹ ਫਲੀਆਂ ਦੇਖੋ ਤੁਸੀਂ, ਚਾਹੇ ਚਲਾਈ ਹੋਵੇ, ਬਾਥੂ, ਪਾਲਕ, ਕੋਈ ਵੀ ਚੀਜ਼, ਚਾਹੇ ਤੁਸੀਂ ਗਮਲਿਆਂ ਦੇ ਵਿੱਚ ਫੁੱਲ ਬੂਟਾ ਹੀ ਲਾਉਂਦੇ ਹੋ, ਜਦੋਂ ਆਪਣੀ ਚੀਜ਼ ਹੁੰਦੀ ਹੈ ਨਾ ਤਾਂ ਖੁਸ਼ੀ ਬਹੁਤ ਹੁੰਦੀ ਆ ਵੀ ਅਸੀਂ ਘਰ ਦੀ ਇਹ ਜਿਹੜੀ ਬੀਜਤੀ, ਚਾਹੇ ਕਿ ਉਹ ਬਾਜ਼ਾਰੋਂ 10 ਰੁਪਏ ਦੀ ਚੀਜ਼ ਆਉਂਦੀ ਹੋਵੇ, ਚਾਹੇ 50 ਰੁਪਏ ਦੀ ਚੀਜ਼, ਪਰ ਜਿਹੜੀ ਘਰ ਦੀ ਹੁੰਦੀ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਘਰ ਦੀ ਚੀਜ਼ ਕੋਈ ਵੀ ਆਪਾਂ ਜਿਵੇਂ ਪੁੱਟ ਕੇ ਖਾ ਲਈਏ, ਚਾਹੇ ਉਹ ਬੈਂਗਣ ਹੋਣ ਜਾਂ ਕੁਝ ਵੀ, ਇੱਕ ਤੇ ਉਹਦੇ ਨਾਲ ਆਪਣੀ ਬੜੀ ਫੀਲਿੰਗ ਜੁੜੀ ਹੁੰਦੀ, ਦੂਜੀ ਆਪਾਂ ਨੂੰ ਦੂਜੀ ਵਾਰੀ ਸੋਚਣਾ ਹੀ ਨਹੀਂ ਪੈਂਦਾ ਵੀ ਇਹਦੇ ਉੱਤੇ ਕੋਈ ਦਵਾਈ ਦਾ ਛਿੜਕਾਅ ਤਾਂ ਨਹੀਂ ਕੀਤਾ, ਕੁਛ ਐਦਾਂ ਦੀ, ਕਿਉਂਕਿ ਤੁਹਾਨੂੰ ਪਤਾ ਤੁਸੀਂ ਉਹਨੂੰ ਇੱਕ ਹਿਸਾਬ ਦਾ ਪਾਲਿਆ ਹੈ, ਬੀਜਿਆ ਉਹਨੂੰ, ਤੇ ਤੁਹਾਨੂੰ ਸਾਰਾ ਪਤਾ ਹੁੰਦਾ ਵੀ ਇਹਦੇ ਵਿੱਚ ਆਪਾਂ ਕੀ ਕੀ ਪਾਇਆ ਵਾ। ਸੋ ਇਸ ਕਰਕੇ ਉਹ ਖਾਣ ਦਾ ਜ਼ਿਆਦਾ ਸਵਾਦ ਆਉਂਦਾ। ਤੇ ਇਹ ਦੇਖੋ, ਇਹ ਮੇਰੇ ਫੇਵਰੇਟ ਗਾਰਡਨ ਦੇ ਵਿੱਚ ਇਹ ਕੱਦੂ ਨੇ, ਮੈਨੂੰ ਬਹੁਤ ਫੇਵਰੇਟ ਆ। ਜਿਹੜੇ ਟਿੰਡਿਆਂ ਵਰਗੇ ਹੁੰਦੇ ਨਾ, ਚੱਪਣ ਕੱਦੂ ਵੀ ਬੋਲਿਆ ਜਾਂਦਾ, ਬਹੁਤ ਵਧੀਆ ਹੁੰਦੇ ਨੇ ਇਹ ਵੀ। ਬਹੁਤ ਫਲ ਪਿਆ ਇਹਨੂੰ, ਇਹ ਤੁਸੀਂ ਦੇਖ ਸਕਦੇ ਹੋ। ਦੇਖੋ ਇਹ ਕਿੰਨਾ ਫਲ ਪਿਆ ਇਹਨੂੰ। ਇਹ ਸਾਰੇ ਬੂਟੇ ਏਦਾਂ ਹੀ ਭਰੇ ਪਏ ਨੇ। ਇਹ ਚਲਾਈ ਵੀ ਆਪਣੀ ਪੱਕਦੀ ਜਾ ਰਹੀ ਹੈ। ਜਿਵੇਂ ਉਸ ਦਿਨ ਆਪਾਂ ਤੁਹਾਨੂੰ ਦੱਸਿਆ ਸੀ, ਇਹਦੇ ਆਪਾਂ ਲੱਡੂ ਬਣਾਉਣੇ ਆ। ਤੇ ਜਿਹੜੀ ਇੱਧਰ ਕੂਲੀ ਕੂਲੀ ਆ, ਉਹ ਆਪਾਂ ਸਾਗ 'ਚ ਪਾਵਾਂਗੇ। ਤੇ ਹੁਣ ਇਹ ਆਪਾਂ ਪਾਲਕ ਸਾਰੀ ਕੱਟ ਲਈ ਆ। ਪਾਲਕ ਇਸ ਕਰਕੇ ਸਾਰੀ ਕੱਟੀ ਸੀਗੀ ਵੀ ਹੁਣ ਇਹ ਪੱਕਦੀ ਜਾ ਰਹੀ ਸੀਗੀ। ਤੇ ਹੁਣ ਆਪਾਂ ਜਿਵੇਂ ਪਕੌੜੇ ਬਣਾਉਣੇ ਆ ਤੇ ਪਕੌੜਿਆਂ ਦੇ ਨਾਲ ਜਦੋਂ ਤੁਹਾਨੂੰ ਪਤਾ ਇੱਕ ਪਕੌੜਾ ਸ਼ੁਰੂ ਕਰੀਏ, ਉਦੋਂ ਉਦੋਂ ਦਿਲ ਕਰੀ ਜਾਂਦਾ ਵੀ ਇਹਦਾ ਵੀ ਬਣਾਈਏ, ਉਹਦਾ ਵੀ ਬਣਾਈਏ। ਇੱਕ ਨਾ ਇਸ ਚੀਜ਼ ਦੇ ਪਕੌੜੇ ਵੀ ਬਣਦੇ। ਇਹ ਪੇਠੇ ਦੀ ਵੇਲ ਆਪਣੀ, ਤੇ ਇਹਨੂੰ ਇਹ ਜਿਹੜੇ ਫੁੱਲ ਲੱਗੇ ਹੁੰਦੇ ਨਾ, ਇਹਨਾਂ ਦੇ ਵੀ ਪਕੌੜੇ ਬਣਦੇ। ਹੁਣ ਤੁਸੀਂ ਫੁੱਲ ਇਹਦੇ ਵਿੱਚ ਉਹ ਤੋੜਨੇ ਆ ਜਿਹਦੇ ਥੱਲੇ ਕੱਦੂ ਨਾ ਬਣਿਆ ਹੋਵੇ। ਝੂਠੇ ਫੁੱਲ ਇਹਨੂੰ ਵੱਖਰੇ ਲੱਗਦੇ ਨੇ। ਦੇਖੋ, ਇਹ ਥੱਲੇ ਕੱਦੂ ਨਹੀਂ ਬਣਨਾ, ਇਹਨੂੰ ਆਪਾਂ ਤੋੜ ਲੈਨੇ।
ਇਹ ਦੇਖੋ, ਤੇ ਜਿਹਦੇ ਥੱਲੇ ਕੱਦੂ ਬਣਦਾ, ਉਹ ਦੇਖੋ ਪਹਿਲਾਂ ਸ਼ੁਰੂ ਤੋਂ ਹੀ ਕੱਦੂ ਬਣ ਜਾਂਦਾ। ਇਹ ਦੇਖੋ, ਇਹ ਦੇਖੋ, ਇਹ ਕੱਦੂ ਬਣ ਗਿਆ ਤੇ ਉੱਤੇ ਇਹਦੇ ਫੁੱਲ ਨਿਕਲਣ। ਇਹ ਨਵੀਂ ਵੈਰਾਈਟੀ ਲੱਗਦੀ ਹੈ, ਐਤਕੀਂ ਪੱਤੇ ਵੀ ਇੱਥੇ ਨਿਕਲਦੇ। ਤੇ ਇਹ ਦੇਖੋ, ਇੱਥੇ ਵੀ ਕੱਦੂ ਲੱਗਾ ਤੇ ਉੱਪਰ ਇਹਦੇ ਫੁੱਲ ਖਿੜਿਆ, ਇਹਨੂੰ ਨਹੀਂ ਆਪਾਂ ਤੋੜਨਾ। ਤੇ ਜਿਨ੍ਹਾਂ ਦੇ ਥੱਲੇ ਕੱਦੂ ਨਹੀਂ ਬਣੇ, ਉਹਨਾਂ ਨੂੰ ਆਪਾਂ ਤੋੜ ਲੈਨੇ। ਇੱਕ ਤੇ ਇਹਦੇ ਆਪਾਂ ਬਣਾਵਾਂਗੇ ਪਕੌੜੇ, ਦੂਜਾ ਇਹ ਵੀ ਵੇਲ ਦੇ ਨਾਲੋਂ ਜਿਹੜੀ ਤਾਕਤ ਨਹੀਂ ਖਿੱਚਣਗੇ। ਹੁਣ ਐਕਸਟਰਾ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਉਤਾਰ ਦਿਆ ਕਰੋ, ਕਿਉਂਕਿ ਆਪਾਂ ਲੋਕ ਡਰਦੇ ਨਹੀਂ ਇਹਨਾਂ ਨੂੰ ਵੱਢਦੇ ਵੀ ਨਹੀਂ, ਐਵੇਂ ਵੇਲ ਖਰਾਬ ਹੋ ਜਾਊਗੀ। ਪਰ ਜਦੋਂ ਇਹੋ ਜਿਹੀਆਂ ਚੀਜ਼ਾਂ ਆਪਾਂ ਉਤਾਰ ਦਿੰਦੇ ਨਾ, ਉਹਦਾ ਭਾਰ ਘਟ ਜਾਂਦਾ। ਖਰਾਬ ਪੱਤੇ ਹੋਣ, ਉਹ ਵੀ ਕੱਟ ਦਿਆ ਕਰੋ ਵੀ ਤਾਂ ਕਿ ਜਿਹੜਾ ਫਲ ਨੂੰ ਪੂਰੀ ਤਾਕਤ ਮਿਲੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਫੁੱਲਾਂ ਨੂੰ ਧੋ ਲੈਂਦੇ ਹਾਂ, ਨਾਲ ਪਾਲਕ ਨੂੰ ਧੋ ਲੈਂਦੇ ਹਾਂ। ਫੁੱਲ ਜਿਹੜੇ ਚੰਗੀ ਤਰ੍ਹਾਂ ਅੰਦਰੋਂ ਖੋਲ੍ਹ ਕੇ ਧੋਇਓ ਜੀ, ਕਿਉਂਕਿ ਕਈ ਵਾਰੀ ਇਹਦੇ ਵਿੱਚ ਨਾ ਕੋਈ ਕੀਟ ਪਤੰਗੇ ਜਿਹੇ ਵੜ ਕੇ ਬੈਠੇ ਹੁੰਦੇ ਆ। ਪਰ ਵੈਸੇ ਆਪਾਂ ਚੈੱਕ ਕਰਕੇ ਲੈ ਕੇ ਆਏ ਸੀਗੇ, ਜਿਹੜੇ ਸਾਫ਼-ਸਾਫ਼ ਉਹੀ ਤੋੜੇ ਨੇ ਆਪਾਂ। ਥੋੜ੍ਹਾ ਜਿਹਾ ਹੁਣ ਆਪਾਂ ਤੇਲ ਪਾਵਾਂਗੇ ਪਹਿਲਾਂ ਇਹ ਚੰਗੀ ਤਰ੍ਹਾਂ ਕੜਕਣ ਵਾਸਤੇ। ਹੁਣ ਇਹਨੂੰ ਆਪਾਂ ਪਾਲਕ ਨੂੰ ਜਿਹੜਾ ਨਾ ਅੱਗੋਂ ਮੋਟੀਆਂ-ਮੋਟੀਆਂ ਡੰਡੀਆਂ ਉਤਾਰ ਕੇ ਤੇ ਇਹਨੂੰ ਬਰੀਕ-ਬਰੀਕ ਕੱਟਾਂਗੇ। ਵੈਸੇ ਤੁਸੀਂ ਰਫਲੀ ਵੀ ਕੱਟ ਸਕਦੇ ਹੋ, ਜਿਵੇਂ ਹਲਵਾਈ ਬਣਾਉਂਦੇ ਨਾ ਹੱਥਾਂ ਨਾਲ ਹੀ ਤੋੜ ਕੇ, ਪਰ ਜੇ ਤੁਸੀਂ ਬਰੀਕ ਬਰੀਕ ਕੱਟੋ ਤੇ ਪਕੌੜੇ ਜ਼ਿਆਦਾ ਸਵਾਦ ਬਣਦੇ। ਤੇ ਨਾਲ ਇਹਦੇ ਵਿੱਚ ਆਪਾਂ ਪਾਵਾਂਗੇ ਇਦਾਂ ਲੰਬੇ ਲੰਬੇ ਕੱਟ ਕੇ ਦੋ ਪਿਆਜ਼। ਆਪਾਂ ਇਦਾਂ ਗੋਲ ਗੋਲ ਸਲਾਈਸ ਕੱਟ ਰਹੇ ਹਾਂ, ਤੁਸੀਂ ਲੰਬੇ ਵੀ ਕੱਟ ਸਕਦੇ ਹੋ। ਤੇ ਇੱਕ ਆਪਾਂ ਬਰੀਕ ਬਰੀਕ ਇਹਦੇ ਵਿੱਚ ਆਲੂ ਕੱਟ ਕੇ ਪਾ ਰਹੇ ਹਾਂ ਤੇ ਤਿੰਨ ਚਾਰ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਘਰ ਦੀਆਂ ਤੋੜੀਆਂ ਹੋਈਆਂ ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰਾਂਗੇ ਇਹਦੀ। ਆਪਦੀ ਚੀਜ਼ ਦਾ ਬਹੁਤ ਸੁੱਖ ਹੁੰਦਾ, ਭੱਜ ਕੇ ਜਾ ਕੇ ਤੋੜ ਲਿਆਈਦਾ, ਚਾਹੇ ਮਿਰਚਾਂ ਹੋਣ, ਚਾਹੇ ਪੁਦੀਨਾ ਹੋਵੇ, ਚਾਹੇ ਪਾਲਕ ਹੋਵੇ। ਪਿਆਜ਼ ਵੀ ਸਾਡੇ ਘਰ ਦੇ ਆ ਤੇ ਆਲੂ ਵੀ ਘਰ ਦੇ ਆ ਸਾਡੇ। ਇਹ ਸਾਰਾ ਕੁਝ ਬੀਜਿਆ ਸੀ। ਆਲੂ ਜਿਹੜੇ ਥੋੜ੍ਹੇ ਨਿਕਲੇ ਕਿਉਂਕਿ ਸਾਡੇ ਗਾਰਡਨ ਦੇ ਵਿੱਚ ਸੂਰ ਆ ਗਏ ਸੀਗੇ ਜੰਗਲੀ ਤੇ ਉਹ ਖਾ ਗਏ। ਤੇ ਇਸ ਪੁਦੀਨੇ ਦੀ ਆਪਾਂ ਬਣਾਵਾਂਗੇ ਚਟਨੀ। ਤੇ ਹੁਣ ਇਹ ਸਾਰਾ ਕੁਝ ਜੋ ਆਪਾਂ ਕਟਿੰਗ ਕੀਤੇ, ਇਦਾਂ ਵੱਡੇ ਇੱਕ ਬਰਤਨ 'ਚ ਪਾ ਦੇਣੇ।
ਆਲੂ ਤੁਸੀਂ ਜਮਾਂ ਬਰੀਕ ਬਰੀਕ ਕੱਟਣੇ ਆ, ਕਿਉਂਕਿ ਇਹਦੇ ਵਿੱਚ ਪਾਲਕ ਵੀ ਜਿਹੜੀ ਆਪਾਂ ਕੱਚੀ ਖਾ ਸਕਦੇ ਆ, ਪਿਆਜ਼ ਵੀ ਤੇ ਹਰੀ ਮਿਰਚ ਵੀ। ਆਲੂ ਪੱਕਣ ਦੇ ਥੋੜਾ ਟਾਈਮ ਲੱਗਣਾ, ਇਸ ਕਰਕੇ ਜਮਾਂ ਬਰੀਕ ਬਰੀਕ ਕੱਟਣੇ। ਤੇ ਇਹਦੇ ਉੱਤੇ ਆਪਾਂ ਪਾ ਦਾਂਗੇ ਲੋੜ ਮੁਤਾਬਿਕ ਘਰ ਦਾ ਪੀਸਿਆ ਹੋਇਆ ਵੇਸਣ। ਹੁਣ ਤੁਸੀਂ ਕਹੋਗੇ ਵੀ ਇਹ ਵੀ ਘਰ ਦਾ ਘਰ ਦਾ, ਤੁਸੀਂ ਕਹਿੰਦੇ ਜਿਨ੍ਹਾਂ ਨੇ ਸਾਡੇ ਕੋਲ ਮੰਗਾਇਆ ਘਰ ਦਾ ਵੇਸਣ, ਉਹਨਾਂ ਨੂੰ ਪਤਾ ਹੋਊਗਾ ਵੀ ਕਿੰਨੇ ਸਵਾਦ ਪਕੌੜੇ ਬਣਦੇ ਘਰ ਦੇ ਵੇਸਣ ਦੇ, ਕਿਉਂਕਿ ਅਸੀਂ ਇਸ ਦਾਲ ਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਕੇ ਸੁਕਾ ਕੇ ਫਿਰ ਇਹਦਾ ਘਰੇ ਵੇਸਣ ਤਿਆਰ ਕਰਦੇ ਹਾਂ। ਤੇ ਕੁਛ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਦਿੰਨੇ ਆ ਇਹ ਮੋਟਾ ਮਸਾਲਾ, ਜਿਹਦੇ ਵਿੱਚ ਕਾਲੀ ਮਿਰਚ, ਧਨੀਆ, ਜੀਰਾ, ਜਵੈਣ, ਸੌਂਫ ਸਾਰਾ ਕੁਛ ਆ। ਟੇਸਟ ਅਨੁਸਾਰ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਬਹੁਤਾ ਤਾਮ ਝਾਮ ਨਹੀਂ ਆਪਾਂ ਕਰਨਾ। ਤੇ ਇੱਕ ਚਮਚ ਇਹਦੇ ਵਿੱਚ ਪਾ ਦੇਣਾ ਆਪਾਂ ਖੱਟੇ ਵਾਸਤੇ ਅਨਾਰਦਾਨਾ। ਜਿੰਨਾ ਤੁਸੀਂ ਰਫਲੀ ਚੀਜ਼ ਬਣਾਓਗੇ ਨਾ, ਪਿਆਰ ਨਾਲ ਬਣਾਓਗੇ ਤੇ ਦੇਖਿਓ ਕਿੰਨੀ ਸਵਾਦ ਬਣਦੀ ਹੈ। ਸਾਰੇ ਮਟੀਰੀਅਲ ਨੂੰ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਮਿਕਸਚਰ ਤਿਆਰ ਕਰ ਲੈਣਾ। ਕੋਈ ਆਪਾਂ ਇਹਦੇ ਵਿੱਚ ਮਿਰਚ ਨਹੀਂ ਪਾਉਣੀ, ਕੋਈ ਕੁਝ ਹੋਰ ਨਹੀਂ, ਆਮਚੂਰ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਕਿਉਂਕਿ ਇਹਦੇ ਵਿੱਚ ਜਿਹੜਾ ਅਸੀਂ ਉਹ ਅਨਾਰਦਾਨਾ ਪਹਾੜੀ ਪਾਇਆ ਨਾ, ਉਹ ਬਹੁਤ ਵਧੀਆ ਟੇਸਟ ਦਿੰਦਾ। ਇਹਦੇ ਵਿੱਚ ਤੁਸੀਂ ਇੱਥੇ ਵੀ ਵੇਖਣਾ ਵੀ ਉਹਦੀ ਵੇਸਣ ਦੀ ਮਾਤਰਾ ਸਿਰਫ ਇਹਨੂੰ ਬਾਈਂਡਿੰਗ ਦੇਣ ਵਾਸਤੇ ਪਾਉਣੀ ਆ। ਜਦੋਂ ਜ਼ਿਆਦਾ ਵੇਸਣ ਤੁਸੀਂ ਪਾਓਗੇ ਨਾ, ਉਹ ਵੀ ਪਕੌੜਾ ਜਿਹੜਾ ਤੇਲ ਬਹੁਤ ਚੂਸਦਾ। ਨਾਲੇ ਉਹ ਵੇਸਣ ਜਿਹੜਾ ਅੰਦਰੋਂ ਕੱਚਾ ਰਹਿ ਜਾਂਦਾ, ਫਿਰ ਉਹਨੂੰ ਕੱਟ ਕੇ ਫਿਰ ਪਕੌੜੇ ਨੂੰ ਫਰਾਈ ਕਰਨਾ ਪੈਂਦਾ, ਡਬਲ ਤੇਲ ਉਹਦੇ ਵਿੱਚ ਭਰ ਜਾਂਦਾ। ਤੇ ਜਿਹੜਾ ਵੇਸਣ ਬਚਿਆ, ਇਹਨੂੰ ਆਪਾਂ ਵੱਖਰਾ ਥੋੜਾ ਜਿਹਾ ਘੋਲ ਬਣਾ ਲੈਂਦੇ। ਜਿਵੇਂ ਆਮ ਆਪਾਂ ਬ੍ਰੈਡ ਦੇ ਪਕੌੜੇ ਬਣਾਉਂਦੇ ਨਾ, ਇਦਾਂ ਦਾ ਆਪਾਂ ਇਹਦਾ ਘੋਲ ਤਿਆਰ ਕਰਨਾ। ਹੁਣ ਇਹਦਾ ਬੈਟਰ ਚੰਗੀ ਤਰ੍ਹਾਂ ਆਪਾਂ ਪਹਿਲਾਂ ਤਿਆਰ ਕਰ ਲੈਣਾ, ਫਿਰ ਆਪਾਂ ਇਹਦੇ ਵਿੱਚ ਲੂਣ ਮਸਾਲੇ ਪਾਉਣੇ ਆ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਪਾ ਦੇਣੇ ਨਾ ਸਾਰੇ, ਜਿਵੇਂ ਅਨਾਰਦਾਨਾ ਹੋ ਗਿਆ, ਜਵੈਣ ਹੋ ਗਈ, ਫਿਰ ਵੇਸਣ ਦੀ ਜਿਹੜੀ ਉਹ ਢੇਲੀ ਨਹੀਂ ਮਰਦੀ। ਹੁਣ ਦੇਖੋ ਇਹ ਸਮੂਥ ਬਣ ਗਿਆ ਨਾ ਇਹਦਾ ਪੇਸਟ। ਹੁਣ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਅਨਾਰਦਾਨਾ, ਟੇਸਟ ਅਨੁਸਾਰ ਪਾਵਾਂਗੇ ਨਮਕ, ਪਾਵਾਂਗੇ ਕੁੱਟੀ ਹੋਈ ਲਾਲ ਮਿਰਚ ਤੇ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਅਜਵੈਨ, ਇਦਾਂ ਹੱਥ ਨਾਲ ਮਲ ਕੇ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਮਸਾਲਾ। ਇਹਨੂੰ ਸਾਰੇ ਨੂੰ ਮਿਕਸ ਕਰ ਲਓ। ਤੇ ਹੁਣ ਆਪਾਂ ਬੈਟਰ ਦੋਵੇਂ ਤਿਆਰ ਕਰ ਲਏ ਸੀਗੇ ਤੇ ਇੱਧਰ ਆਪਣਾ ਤੇਲ ਵੀ ਚੰਗੀ ਤਰ੍ਹਾਂ ਗਰਮ ਹੋ ਚੁੱਕਾ। ਇਹ ਹੁਣ ਹੋ ਗਈ ਖਾਸ ਟ੍ਰਿਕ ਜਿਹੜੀ ਆਪਾਂ ਤੁਹਾਨੂੰ ਦੱਸਣਾ ਸੀ, ਖਾਸ ਤਰੀਕਾ ਵੀ ਜਿਹਦੇ ਨਾਲ ਜਿਹੜੇ ਪਕੌੜੇ ਆ ਉਹ ਘੱਟ ਤੇਲ ਖਾਣਗੇ। ਇਹ ਦੇਖੋ, ਇੰਨਾ ਕੁ ਨਮਕ ਲੈਣਾ, 100-150 ਗ੍ਰਾਮ ਮੇਰਾ ਤੇਲ ਆ ਤੇ ਉਹਦੇ ਵਿੱਚ ਆਪਾਂ ਇੰਨਾ ਕੁ ਨਮਕ ਪਾ ਦੇਣਾ। ਜੇ ਤੇਲ ਤੁਹਾਡਾ ਕਿਲੋ ਆ ਤਾਂ ਇੱਕ ਚਮਚ ਤੁਸੀਂ ਨਮਕ ਦਾ ਪਾ ਦੇਣਾ, ਜੇ ਅੱਧਾ ਕਿਲੋ ਤੇਲ ਲੈ ਰਹੇ ਹੋ ਤੇ ਅੱਧਾ ਚਮਚ ਜਿਹੜਾ ਵਾ ਉਹ ਤੁਸੀਂ ਨਮਕ ਦਾ ਇਹਦੇ ਵਿੱਚ ਪਾ ਦੇਣਾ। ਇਹ ਜਦੋਂ ਤੇਲ ਦੇ ਵਿੱਚ ਨਮਕ ਪਾ ਦੋਗੇ ਨਾ, ਫਿਰ ਪਕੌੜਾ ਜਿਹੜਾ ਵਾ ਉਹ ਤੇਲ ਬਹੁਤ ਘੱਟ ਚੂਸੂਗਾ ਤੇ ਜਲਦੀ ਹੀ ਕ੍ਰਿਸਪੀ ਹੋ ਜਾਊਗਾ। ਤੇ ਹੁਣ ਆਪਾਂ ਪਕੌੜੇ ਇਹਦੇ ਵਿੱਚ ਪਾਉਣੇ ਆ। ਪਕੌੜੇ ਪਾਉਣ ਤੋਂ ਪਹਿਲਾਂ ਤੁਸੀਂ ਇਹ ਦੇਖ ਲੈਣਾ ਵੀ ਤੁਹਾਡਾ ਤੇਲ ਜਿਹੜਾ ਚੰਗੀ ਤਰ੍ਹਾਂ ਕੜਕਿਆ ਹੋਇਆ ਨਾ, ਕਿਉਂਕਿ ਜੇ ਤੇਲ ਪੂਰਾ ਗਰਮ ਨਾ ਹੋਊਗਾ ਤਾਂ ਵੀ ਜਿਹੜਾ ਵਾ ਪਕੌੜੇ ਨੇ ਤੇਲ ਚੂਸਦੇ ਰਹਿਣਾ। ਤੇ ਹੁਣ ਆਪਾਂ ਇਹ ਪਕੌੜੇ ਥੋੜੇ ਥੋੜੇ, ਭਾਵੇਂ ਜਿੱਦਾਂ ਦੇ ਤੁਹਾਨੂੰ ਪਸੰਦ ਆ, ਛੋਟੇ ਆ, ਵੱਡੇ ਹੋ, ਤੁਸੀਂ ਗੋਲ, ਉਹ ਤੁਹਾਡੀ ਇੱਛਾ ਕਿ ਤੁਸੀਂ ਜਿੱਦਾਂ ਦੇ ਪਕੌੜੇ ਖਾਣੇ ਉਦਾਂ ਦਾ ਸਾਈਜ਼ ਬਣਾ ਸਕਦੇ ਹੋ। ਆਪਾਂ ਏਦਾਂ ਗੋਲ ਗੋਲ ਬਣਾਵਾਂਗੇ, ਵੈਸੇ ਜਿਵੇਂ ਹਲਵਾਈ ਖਿਲਾਰ ਕੇ ਬਣਾਉਂਦੇ ਉਦਾਂ ਵੀ ਤੁਸੀਂ ਬਣਾ ਸਕਦੇ ਹੋ। ਪਰ ਕੁਛ ਨਾ ਕੁਛ ਤੁਸੀਂ ਹਰ ਵਾਰੀ ਚੇਂਜ ਕਰਦੇ ਰਹੋ, ਫਿਰ ਖਾਣ ਦਾ ਵੀ ਸਵਾਦ ਆਉਂਦਾ, ਬਣਾਉਣ ਦਾ ਵੀ ਸਵਾਦ ਆਉਂਦਾ ਤੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਉਹਨਾਂ ਨੂੰ ਸ਼ੇਪ, ਰੰਗ, ਰੂਪ ਵੇਖਣ ਦੇ ਵਿੱਚ ਥੋੜਾ ਜ਼ਿਆਦਾ ਮਜ਼ਾ ਆਉਂਦਾ ਵੀ ਅੱਜ ਕੁਛ ਚੇਂਜ ਆ।
ਤੇ ਤੁਸੀਂ ਵੇਖ ਸਕਦੇ ਹੋ ਪਾਲਕ ਪਾਲਕ ਦਿਖਦੀ ਹੈ ਸਾਰੀ ਉੱਪਰ, ਵੇਸਣ ਬਹੁਤ ਘੱਟ ਹੈ ਇਹਦੇ ਵਿੱਚ। ਤੁਸੀਂ ਚਮਚ ਨਾਲ ਵੀ ਇਹ ਪਾ ਸਕਦੇ ਹੋ ਜੇ ਤੁਹਾਡੇ ਹੱਥਾਂ ਨੂੰ ਸੇਕ ਲੱਗਦਾ, ਪਰ ਆਪਾਂ ਰੋਜ਼ ਦੇ ਕੰਮ ਕਰਨ ਵਾਲੇ, ਆਪਾਂ ਨੂੰ ਨਹੀਂ ਸੇਕ ਲੱਗਦਾ। ਆਪਾਂ ਹੱਥਾਂ ਦੇ ਨਾਲ ਹੀ ਬਣਾ ਕੇ ਇਹਨਾਂ ਨੂੰ ਗੋਲ-ਗੋਲ ਪਾ ਦਿੱਤਾ। ਹੁਣ ਇਹਨਾਂ ਨੂੰ ਆਪਾਂ ਸਿੱਕਣ ਦਿੰਨੇ ਹਾਂ। ਜਦੋਂ ਪ੍ਰੋਪਰਲੀ ਥੱਲੇ ਥੋੜਾ ਸਿੱਕ ਗਿਆ, ਫਿਰ ਇਹਨੂੰ ਤੁਸੀਂ ਪਲਟਣਾ ਵਾ। ਜੇ ਤੁਸੀਂ ਪਹਿਲਾਂ ਇਹਨੂੰ ਹਿਲਾ ਦਿੱਤਾ ਤੇ ਇਹਦਾ ਸ਼ੇਪ ਵੀ ਖਰਾਬ ਹੋ ਜਾਊਗੀ ਤੇ ਪਕੌੜਾ ਜਿਹੜਾ ਤੇਲ 'ਚ ਖਿੱਲਰ ਵੀ ਜਾਊਗਾ। ਤੇ ਪਕੌੜੇ ਆਪਣੇ ਦੋਨੋਂ ਸਾਈਡਾਂ ਤੋਂ ਬੜੇ ਸੋਹਣੇ ਪੱਕ ਗਏ ਆ, ਕ੍ਰਿਸਪੀ ਵੀ ਹੋ ਚੁੱਕੇ ਆ। ਹੁਣ ਇਹਨਾਂ ਨੂੰ ਆਪਾਂ ਕੱਢ ਲੈਨੇ। ਦੇਖੋ, ਜੇ ਇੰਨੇ ਹੀ ਬਾਹਰ ਕੱਢੇ ਆ ਤੇ ਉੱਤੇ ਤੇਲ ਬਹੁਤ ਘੱਟ ਝਾਕਣ ਡਿਆ। ਤੇ ਇਹਨੂੰ ਆਪਾਂ ਵੱਡੀ ਛਾਨਣੀ 'ਚ ਪਾ ਦਿੰਨੇ ਆ। ਥੱਲੇ ਤੇਲ ਦੀ ਮਾਤਰਾ ਵੀ ਵੇਖ ਸਕਦੇ ਹੋ, ਓਨੇ ਦਾ ਓਨਾ ਹੀ ਤੇਲ ਆ। ਤੇ ਆਪਾਂ ਟਿਸ਼ੂ ਕੋਈ ਨਹੀਂ ਰੱਖ ਰਹੇ। ਤੁਸੀਂ ਦੇਖੋ, ਪਕੌੜਿਆਂ ਦੀ ਆਵਾਜ਼ ਵੀ ਦੇਖੋ ਤੇ ਪਕੌੜੇ ਬਿਲਕੁਲ ਐ ਸੁੱਕੇ ਪਏ। ਥੱਲੇ ਦੇਖੋ, ਬਿਲਕੁਲ ਬੂੰਦ ਵੀ ਤੇਲ ਨਹੀਂ ਹੈਗਾ। ਸਿੱਧੇ ਆਪਾਂ ਕੱਢ ਕੇ ਉਹ ਇਹਦੇ ਵਿੱਚ ਪਲੇਟ 'ਚ ਪਾ ਦਿੱਤੇ। ਇਦਾਂ ਤੁਸੀਂ ਤਰੀਕੇ ਨਾਲ ਪਕੌੜੇ ਬਣਾਓਗੇ ਤੇ ਪਕੌੜੇ ਦੇਖਣ 'ਚ ਵੀ ਸੋਹਣੇ ਲੱਗਣਗੇ, ਕ੍ਰਿਸਪੀ ਵੀ ਜਲਦੀ ਹੋਣਗੇ ਤੇ ਤੇਲ ਵੀ ਘੱਟ ਚੂਸਿਆ ਜਾਊਗਾ। ਤੇ ਪਕੌੜੇ ਬਣਾਉਣ ਤੋਂ ਬਾਅਦ ਹੁਣ ਆਪਾਂ ਇਹ ਜਿਹੜੇ ਫੁੱਲ ਲਏ ਸੀ, ਇਹਨਾਂ ਦੀ ਆਪਾਂ ਥੋੜ੍ਹੀਆਂ ਥੋੜ੍ਹੀਆਂ ਡੰਡੀਆਂ ਉਤਾਰ ਲਈਆਂ ਤਾਂ ਕਿ ਕੜਾਹੀ ਦੇ ਵਿੱਚ ਇਹ ਚੰਗੀ ਤਰ੍ਹਾਂ ਸਿੱਧੇ ਹੀ ਪੈ ਜਾਣ। ਤੇ ਇਹਨਾਂ ਨੂੰ ਆਪਾਂ ਇਦਾਂ ਜਿਹੜਾ ਘੋਲ ਬਣਾਇਆ ਸੀ ਨਾ ਵੇਸਣ ਦਾ, ਉਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਡਿਪ ਕਰ ਲੈਣਾ ਵਾ ਉਲਟ ਪੁਲਟ ਕੇ, ਵੀ ਸਾਰੀ ਸਾਈਡ ਤੇ ਇਹਦੇ ਜਿਹੜਾ ਵੇਸਣ ਲੱਗ ਜਾਏ ਤੇ ਵਿਚਲੀ ਸਾਈਡ ਤੇ ਵੀ ਇਹਦੇ ਵੇਸਣ ਲੱਗ ਜਾਏ, ਤਾਂ ਕਿ ਵਿੱਚੋਂ ਇਹ ਫਿੱਕਾ ਜਿਹਾ ਨਾ ਲੱਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰਾ ਡਿਪ ਕਰਕੇ ਫਿਰ ਇਹਨੂੰ ਆਪਾਂ ਇਦਾਂ ਨਿਚੋੜ ਲੈਣਾ। ਜਿਹੜਾ ਐਕਸਟਰਾ ਇਹਦੇ ਵਿੱਚ ਵੇਸਣ ਹੋਊਗਾ, ਉਹ ਨਿਕਲ ਜੂਗਾ। ਤੇ ਮੁੜ ਕੇ ਇਦਾਂ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾ ਕੇ ਤੇ ਇਹਨੂੰ ਫਰਾਈ ਕਰ ਲਾਂਗੇ। ਇਹਨੂੰ ਜਦੋਂ ਆਪਾਂ ਫਰਾਈ ਕਰਨਾ ਵਾ, ਉਦੋਂ ਸੇਕ ਜਿਹੜਾ ਤੁਸੀਂ ਘੱਟ ਹੀ ਰੱਖਿਓ ਤਾਂ ਕਿ ਚੰਗੀ ਤਰ੍ਹਾਂ ਇਹ ਰੜ ਜਾਣ। ਇਹ ਸੜਨੇ ਨਹੀਂ ਚਾਹੀਦੇ। ਜੇ ਰੜ ਕੇ ਬਣਨਗੇ, ਫਿਰ ਪਕੌੜੇ ਬਹੁਤ ਹੀ ਵਧੀਆ ਬਣਨਗੇ। ਤੁਸੀਂ ਦੇਖ ਸਕਦੇ ਹੋ ਰੰਗਤ ਇਹਨਾਂ ਦੀ, ਤੇ ਕੁਰਕੁਰੇ ਪਕੌੜੇ ਬਣ ਗਏ ਸੀਗੇ, ਬਹੁਤ ਹੀ ਵਧੀਆ। ਇਹਨਾਂ ਨੂੰ ਆਪਾਂ ਹੁਣ ਵਿੱਚੋਂ ਕੱਢ ਲੈਂਦੇ ਆ ਤੇ ਦੇਖ ਲਓ, ਇਹਨਾਂ ਦੇ ਉੱਪਰ ਵੀ ਬਿਲਕੁਲ ਤੇਲ ਨਹੀਂ ਹੈਗਾ। ਤੇ ਲਓ ਜੀ, ਆਪਣੇ ਪਕੌੜੇ ਦੋਨਾਂ ਤਰ੍ਹਾਂ ਦੇ ਬਣ ਕੇ ਤਿਆਰ ਹੋ ਚੁੱਕੇ ਆ। ਇਹ ਸਾਰਾ ਸਮਾਨ ਹੀ ਘਰ ਦਾ ਹੀ ਅਸੀਂ ਤਿਆਰ ਕੀਤਾ ਵਾ, ਜਿਵੇਂ ਕਿ ਟਮਾਟਰ, ਪਿਆਜ਼ ਤੇ ਪੁਦੀਨੇ ਦੀ ਚਟਨੀ ਅਨਾਰਦਾਨੇ ਵਾਲੀ। ਸਾਡੇ ਘਰੇ ਪਕੌੜਿਆਂ ਨਾਲ ਇਹੀ ਖਾਧੀ ਜਾਂਦੀ ਆ। ਤੁਹਾਡੀ ਇੱਛਾ, ਤੁਸੀਂ ਕੋਈ ਵੀ ਚਟਨੀ ਬਣਾ ਸਕਦੇ ਹੋ, ਪਰ ਇੰਨਾ ਵੀ ਤੁਸੀਂ ਘਰੇ ਬਣਾ ਕੇ ਖਾਇਆ ਕਰੋ। ਜਿਹੜੀ ਤੁਸੀਂ ਬਾਜ਼ਾਰੀ ਕੈਚਅਪ ਲੈ ਕੇ ਆਉਂਦੇ ਹੋ, ਬਹੁਤ ਹੀ ਹਾਨੀਕਾਰਕ ਹੁੰਦੀ ਆ। ਇਸ ਕਰਕੇ ਤੁਸੀਂ ਉਹ ਨਾ ਲਿਆਇਆ ਕਰੋ। ਘਰੇ ਤੁਸੀਂ ਚਾਹੇ ਟਮਾਟੋ ਕੈਚਅਪ ਬਣਾ ਲਓ, ਚਾਹੇ ਇਦਾਂ ਦੀ ਚਟਨੀ ਬਣਾ ਲਓ, ਚਾਹੇ ਗ੍ਰੀਨ ਚਟਨੀ ਬਣਾ ਲਓ, ਮੋਮੋਸ ਵਗੈਰਾ ਸਾਰਾ ਕੁਝ ਤੁਸੀਂ ਘਰੇ ਬਣਾਇਆ ਕਰੋ। ਅਸੀਂ ਵੀ ਘਰੇ ਬਣਾ ਕੇ ਹੀ ਖਾਂਦੇ ਆ। ਤੁਸੀਂ ਜਿਵੇਂ ਸਾਡੀ ਸ਼ਾਰਟ ਵੀਡੀਓ ਵੇਖੀ ਹੋਊਗੀ ਵੀ ਅਸੀਂ ਮੋਮੋਸ ਵੀ ਜਿਹੜੇ ਘਰੇ ਬਣਾਏ ਸੀ, ਖਾਸ ਕਰਕੇ ਆਟੇ ਦੇ। ਜੇਕਰ ਤੁਹਾਨੂੰ ਉਹਦੀ ਵੀਡੀਓ ਚਾਹੀਦੀ ਹੋਵੇ, ਉਹਦੀ ਰੈਸਪੀ ਚਾਹੀਦੀ ਹੋਵੇ, ਤੇ ਤੁਸੀਂ ਭਰ ਭਰ ਕੇ ਕਮੈਂਟ ਕਰਿਓ ਤੇ ਆਪਾਂ ਜ਼ਰੂਰ ਘਰੇ ਆਟੇ ਦੇ ਬਹੁਤ ਹੀ ਟੇਸਟੀ ਮੋਮੋਸ ਬਣਾਵਾਂਗੇ। ਕੋਈ ਫਰਕ ਨਹੀਂ ਲੱਗਦਾ, ਇੱਕ ਰੰਗ ਤੋਂ ਸਿਰਫ ਪਤਾ ਲੱਗਦਾ ਵੀ ਆਟੇ ਦੇ ਆ। ਟੇਸਟ ਅਕੋਰਡਿੰਗ ਕੋਈ ਫਰਕ ਨਹੀਂ ਲੱਗਦਾ ਕਿ ਮੈਦੇ ਦੇ ਕਿ ਆਟੇ ਦੇ। ਇੰਨੇ ਟੇਸਟੀ ਤੇ ਹੈਲਦੀ ਹੁੰਦੇ ਆ। ਤੇ ਟਮਾਟਰ ਪਿਆਜ਼ ਦੀ ਚਟਨੀ ਹੈ, ਜੇਕਰ ਇਹਦੀ ਰੈਸਪੀ ਚਾਹੀਦੀ ਹੈ ਤੁਹਾਨੂੰ, ਇਹ ਵੀ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸ ਦਾਂਗੇ। ਤੇ ਬਾਕੀ ਜੇਕਰ ਤੁਹਾਨੂੰ ਕੈਚਅਪ ਦੀ ਚਾਹੀਦੀ ਹੈ ਵੀਡੀਓ, ਤੇ ਉਹ ਵੀ ਆਪਾਂ ਜਲਦੀ ਚੈਨਲ ਤੇ ਤਿਆਰ ਕਰਕੇ ਪਾ ਦਾਂਗੇ, ਕੈਚਅਪ ਘਰੇ ਕਿਵੇਂ ਤਿਆਰ ਆਪਾਂ ਕਰ ਸਕਦੇ।
ਇਹਨੂੰ 6 ਮਹੀਨੇ ਤੁਸੀਂ ਫ੍ਰਿਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਦਿਲ ਕਰੇ, ਉਦੋਂ ਤੁਸੀਂ ਪਕੌੜੇ ਬਣਾ ਕੇ ਉਹਨਾਂ ਖਾ ਸਕਦੇ ਹੋ। ਤੇ ਇਹ ਹੁਣ ਆਪਣੇ ਪਕੌੜੇ ਜਿਹੜੇ ਬਣ ਚੁੱਕੇ ਸੀਗੇ। ਇਹ ਤੁਹਾਨੂੰ ਨਿੱਕੀ ਜਿਹੀ ਵੀਡੀਓ ਕਿੱਦਾਂ ਦੀ ਲੱਗੀ ਹੈ ਪਕੌੜੇ ਬਣਾਉਣ ਵਾਲੀ? ਜੇਕਰ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਜਿਹੜਾ ਦੱਬ ਕੇ ਕਰ ਦਿਓ ਜੇ। ਜੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੇ ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।